ਹੋ ਗਈ ਉਮਰ ਹੋ ਗਈ ਉਮਰ ਨੜਿਨਵੇਂ ਵਰਸ ਦੀ, ਨਰੇ ਨੇੜੇ ਅਜਲ ਕਰਾਰੀ ਹੈ। ਬਿਰਖ ਪੁਰਾਣੀ ਮੌਤ ਨਿਮਾਣੀ, ਕੱਟਣੇ ਵਾਲੀ ਆਰੀ ਹੈ। ਭੌਰ ਸੈਲਾਨੀ ਹੁਕਮ ਉਡੀਕੇ, ਖੜਾ ਤਿਆਰ ਵਪਾਰੀ ਹੈ। ਜਾਣ ਦਮਾਂ ਦੇ ਕੁੱਲ ਖਜ਼ਾਨੇ, ਜਾਣ ਦਮਾਂ ਦੇ ਕੁੱਲ ਦਮ ਦੇ ਖਜ਼ਾਨਾ ਨਾਮਕ ਜਿਹੜਾ ਸ਼ਬਦ ਸਾਹ ਆਪਣਾ। ਜਾਣ ਦਮਾਂ ਦੇ ਕੁੱਲ ਖਜ਼ਾਨੇ, ਬੈਠਾ ਹਾਰ ਜਵਾਰੀ ਹੈ। ਕਰਮ ਧਰਮ ਨਹੀਂ ਕੀਤਾ ਪੁਰਸ਼ਾ, ਅੱਗੇ ਮੁਸ਼ਕਲ ਭਾਰੀ ਹੈ। ਝੂਠੇ ਲਾਲਚ ਦੇ ਵਿੱਚ ਲੱਗ ਕੇ ਉਮਰ ਗਵਾ ਲਈ ਸਾਰੀ ਹੈ। ਗਾਫਲ ਜਾਣ ਦਮਾਂ ਦੀ ਦੌਲਤ, ਖੇਲਣ ਦੇ ਵਿੱਚ ਹਾਰੀ ਹੈ। ਉਹ ਬੈਠਾ ਦੀਨ ਵਿਸਾਰ ਪ੍ਰਾਣੀ, ਦੁਨੀਆ ਕੀਤੀ ਪਿਆਰੀ ਹੈ। ਹੁਣ ਲੈ ਹੁਣ ਤੇਰੇ ਮਾਰਨ ਕਾਰਨ ਖੜਾ ਤਿਆਰ ਸ਼ਿਕਾਰੀ ਹੈ। ਦਇਆ ਸਿੰਘ ਰੂਹ ਰੇਲ ਪਛਾਣੀ, ਵੱਜ ਗਈ ਚੀਕ ਤਿਆਰੀ ਹੈ। ਸੌ ਬਰਸ ਦੇ ਸੌ ਬਰਸਾਂ ਦੇ ਸਿਰ ਪਰ ਆ ਕੇ ਮਾਰੂ ਮੌਤ ਵਜਾਇਆ ਈ। ਲੋਹ ਕਲਮ ਦਾ ਲਿਖਿਆ ਹੋਇਆ ਤੇ ਧੁਰ ਦਰਗਾਹੋਂ ਆਇਆ। ਆਣ ਜਮਾਂ ਜਮਦੂਤਾਂ ਇਸ ਨੂੰ ਅੰਤ ਸਮੇਂ ਦਿਖਲਾਇਆ ਈ। ਧੋਬੀ ਧੋਬੀ ਵਾਂਗਰ ਪਟੜੇ ਉੱਪਰ ਆਣ ਜਮਾਂ ਪਟਕਾਇਆ ਈ। ਨਾਲ ਦੁੱਖਾਂ ਦੇ ਇਕੱਠੀ ਕੀਤੀ, ਛੱਡ ਗਿਆ ਦੌਲਤ ਮਾਇਆ ਈ। ਮੌਤ ਮੁਕੱਦਮਾ ਸਿਰ ਪਰ ਆਇਆ ਤੇ ਵਰਦਾ ਬੰਨ ਚਲਾਇਆ ਈ। ਮੁਲਕ ਮੁਸਾਫਰ ਖਾਨੇ ਵਿੱਚੋਂ ਬਿਸਤਰ ਝਾੜ ਉਠਾਇਆ ਜੀ। ਦੌਲਤ ਮਾਲ ਗਰੀਬਾਂ ਵਾਲਾ ਦੁਨੀਆ ਵਿੱਚ ਦੁਨੀਆ ਛੱਡ ਸਿਧਾਇਆ ਜੀ। ਸਾਕ ਸੱਜਣ ਦੁਨੀਆ ਦੇ ਲੋਕਾਂ ਰਲ ਮਿਲ ਇਸੇ ਨਲਾਇਆ ਈ। ਪਕੜੋ ਤਾਰੇ ਬਸਤਰ ਸਾਰੇ ਖੱਪਣ ਚਿੱਟਾ ਪਾਇਆ ਈ। ਮੰਜੇ ਸੀੜ੍ਹੀ ਦੇ ਉੱਪਰ ਪਾ ਕੇ ਤੇ ਚੌਂ ਜਣਿਆਂ ਨੇ ਚਾਇਆ ਈ। ਫੂਕ ਦਿੱਤਾ ਜੇ ਦੱਬਿਆ ਕਬਰੀ, ਝਗੜਾ ਮੂਲ ਮੁਕਾਇਆ ਈ। ਖਾਕ ਵਿੱਚੋਂ ਬੁੱਤ ਉਪਜਿਆ ਖਾਕੀ ਤੇ ਅੰਦਰ ਖਾਕ ਸਮਾਇਆ ਈ। ਦਇਆ ਸਿੰਘ ਜੰਗਲਾਂ ਵਿੱਚ ਵਾਸਾ ਤੇ ਦੁਨੀਆ ਛੋੜ ਸਿਧਾਇਆ ਈ।